ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਸਾਥੀਓ, ਅੱਜ 6 ਦਸੰਬਰ ਦਾ ਦਿਨ ਹੈ। ਸੋ ਅੱਜ ਦੇ ਦਿਨ ਦਾ ਸਾਡੇ ਬਹੁਜਨ ਸਮਾਜ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ, ਬਹੁਤ ਵੱਡਾ ਮਹੱਤਵ ਹੈ। ਸੋ ਅੱਜ ਦੇ ਦਿਨ ਬਹੁਜਨ ਸਮਾਜ ਦੇ ਮੁਕਤੀਦਾਤਾ ਤੇ ਔਰਤਾਂ ਦੇ ਮੁਕਤੀਦਾਤਾ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ, ਯੁੱਗ ਪੁਰਸ਼ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪ੍ਰੀ ਨਿਰਵਾਣ ਦਿਵਸ ਹੈ। ਯਾਨੀ ਕਿ ਅੱਜ ਦੇ ਦਿਨ ਸਰੀਰਕ ਤੌਰ ਤੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਇਸ ਦੁਨੀਆ ਤੋਂ ਚਲੇ ਗਏ ਸੀ। ਉਹ ਸਰੀਰਕ ਤੌਰ ਤੇ ਜ਼ਰੂਰ ਚਲੇ ਗਏ, ਪਰ ਸਾਡੇ ਵਾਸਤੇ, ਸਾਡੇ ਸਮਾਜ ਵਾਸਤੇ, ਸਾਡੇ ਸਮਾਜ ਦੀਆਂ ਧੀਆਂ ਭੈਣਾਂ ਵਾਸਤੇ ਉਹ ਕਰਕੇ ਚਲੇ ਗਏ ਜੋ ਕਿ ਉਸ ਤੋਂ ਪਹਿਲਾਂ ਕਿਸੇ ਵੀ ਮਹਾਪੁਰਸ਼ ਦੇਵੀ ਦੇਵਤੇ ਨੇ ਉਹ ਨਹੀਂ ਕੀਤਾ। ਚਾਹੇ ਇੱਥੇ ਇਹ ਕਹਿਣਾ ਕੋਈ ਗਲਤ ਨਹੀਂ ਹੋਵੇਗਾ ਕਿ ਇਸ ਤੋਂ ਪਹਿਲਾਂ ਜੋ ਵੀ ਮਹਾਪੁਰਸ਼ ਆਏ, ਉਹਨਾਂ ਨੇ ਔਰਤ ਦੇ ਹੱਕਾਂ ਦੇ ਲਈ ਬੜੇ ਹਾਅ ਦੇ ਨਾਅਰੇ ਮਾਰੇ, ਪਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਔਰਤਾਂ ਦੇ ਹੱਕਾਂ ਲਈ ਖਾਸ ਕਾਨੂੰਨ ਬਣਾਏ। ਸੋ ਅੱਜ ਧਰਤੀ ਤੋਂ ਲੈ ਕੇ ਅਰਸ਼ ਤੱਕ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਅਗਰ ਧਰਤੀ ਤੋਂ ਅਸਮਾਨ ਤੱਕ ਦਾ, ਜਾਂ ਇਹ ਕਹਿ ਲਓ ਵੀ ਧਰਤੀ ਤੋਂ ਚੰਦਰਮਾ ਤੱਕ ਦਾ ਸਫ਼ਰ ਤੈਅ ਕਰ ਰਹੀਆਂ ਨੇ, ਤਾਂ ਸਿੱਖਿਆ ਦੇ ਖੇਤਰ ਦੇ ਜ਼ਰੀਏ ਇਹ ਸਭ ਕੁਝ ਹੋ ਰਿਹਾ ਹੈ। ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਔਰਤਾਂ ਲਈ ਖਾਸ ਕਾਨੂੰਨ ਬਣਾਏ ਸੀ। ਸੋ ਇਸ ਦੇ ਨਾਲ ਹੀ ਸਾਡੇ ਸਮਾਜ ਦੇ ਲੋਕ ਜੋ ਅੱਜ ਮੰਦਰਾਂ ਡੇਰਿਆਂ ਦੇ ਵਿੱਚ ਜਾ ਰਹੇ ਨੇ, ਇਸ ਤੋਂ ਪਹਿਲਾਂ ਇਹ ਕਹਿ ਲਈਏ ਕਿ ਸਾਨੂੰ ਪਰਮਾਤਮਾ ਦਾ ਨਾਂ ਲੈਣ ਤੱਕ ਦੀ ਵੀ ਛੂਟ ਨਹੀਂ ਸੀ। ਜਿਵੇਂ ਕਿ ਆਪਾਂ ਆਮ ਸੁਣਦੇ ਹਾਂ ਸਾਡੇ ਬਜ਼ੁਰਗਾਂ ਤੋਂ, ਜੇ ਕੋਈ ਪਰਮਾਤਮਾ ਦਾ ਰਾਮ ਰਾਮ ਦਾ ਨਾਂ ਲੈਂਦਾ ਸੀ ਤਾਂ ਉਸ ਦੀ ਜੀਭ ਤੱਕ ਕੱਟੀ ਜਾਂਦੀ ਸੀ, ਤੇ ਜੇ ਕੋਈ ਸੁਣਦਾ ਸੀ ਤਾਂ ਉਹਨਾਂ ਦੇ ਕੰਨਾਂ ਦੇ ਵਿੱਚ ਸਿੱਕਾ ਘੋਲ ਕੇ ਪਾ ਦਿੱਤਾ ਜਾਂਦਾ ਸੀ। ਸੋ ਬਾਬਾ ਸਾਹਿਬ ਨੇ ਸਾਡੇ ਲਈ ਉਹ ਕੀਤਾ ਜੋ ਕਿ ਅਗਰ ਇਸ ਦੀ ਇਹ ਕਹਿ ਲਓ ਕਿ ਪ੍ਰਸ਼ੰਸਾ ਕਰੀਏ ਤਾਂ ਸਾਡੀ ਜ਼ੁਬਾਨ ਵੀ ਘੱਟ ਰਹਿ ਜਾਏਗੀ ਇਸ ਦੇ ਬੋਲਣ ਦੇ ਪ੍ਰਤੀ। ਸੋ ਸਾਡਾ ਵੀ ਫਰਜ਼ ਬਣਦਾ ਹੈ, ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪ੍ਰੀ ਨਿਰਵਾਣ ਦਿਵਸ ਹੈ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਕੇ ਭੇਟ ਕਰੀਏ, ਚਾਹੇ ਕਿਸੇ ਵੀ ਤਰੀਕੇ ਉਹਨਾਂ ਦੀ ਜੋ ਸੋਚ ਹੈ ਉਸ ਨੂੰ ਅੱਗੇ ਵਧਾਈਏ ਤੇ ਉਸ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਦੇਖੋ, ਸਮੇਂ ਦੇ ਮੁਤਾਬਕ ਕਿਸੇ ਕੋਲੇ ਨਹੀਂ ਟਾਈਮ, ਤਾਂ ਉਹ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਅੱਗੇ ਦੀ ਅੱਗੇ ਸ਼ੇਅਰ ਵੀ ਕਰ ਸਕਦਾ ਹੈ ਤੇ ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰ ਸਕਦਾ ਹੈ। ਸੋ ਇਸ ਦੇ ਨਾਲ ਹੀ ਅਗਰ ਆਪਾਂ ਅੱਜ ਹੱਕਾਂ ਦੀ ਗੱਲ ਕਰੀਏ, ਕਿਸਾਨ ਲਾ ਲਓ, ਮਜ਼ਦੂਰ ਲਾ ਲਓ, ਸੜਕਾਂ ਤੇ ਆਪੋ ਆਪਣੇ ਹੱਕਾਂ ਲਈ ਸੰਘਰਸ਼ ਤੱਕ ਕਰ ਰਿਹਾ ਹੈ। ਇਹ ਵੀ ਬਾਬਾ ਸਾਹਿਬ ਦਾ ਬਹੁਤ ਵੱਡਾ ਸਾਡੇ ਤੇ ਇਹ ਮੰਨ ਲਓ ਕਿ ਉਹਨਾਂ ਦਾ ਉਪਕਾਰ ਹੈ। ਇਸ ਤੋਂ ਪਹਿਲਾਂ ਅਗਰ ਕੋਈ ਸੰਘਰਸ਼ ਕਰਦਾ ਸੀ ਜਾਂ ਕੋਈ ਆਵਾਜ਼ ਉੱਚੀ ਕਰਕੇ ਬੋਲਦਾ ਸੀ ਕਿਸੇ ਦੇ ਖਿਲਾਫ, ਪ੍ਰਸ਼ਾਸਨ ਸ਼ਾਸਨ ਦੇ ਖਿਲਾਫ, ਤਾਂ ਇਹ ਮੰਨ ਲਓ ਕਿ ਉਸ ਨਾਲ ਜੋ ਹੁੰਦਾ ਸੀ ਉਸ ਦਾ ਇੱਥੇ ਬਿਆਨ ਕੀਤਾ ਵੀ ਨਹੀਂ ਜਾ ਸਕਦਾ। ਸੋ ਅੰਤ ਦੇ ਵਿੱਚ ਇਹੀ ਕਹਾਂਗੇ ਕਿ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਤੇ ਸਾਨੂੰ ਇਹ ਮਨ ਦੇ ਵਿੱਚ ਧਾਰ ਕੇ ਆਪਣੀ ਸੋਚ ਨੂੰ ਅੱਗੇ ਵਧਾਉਣਾ ਚਾਹੀਦਾ, ਬਾਬਾ ਸਾਹਿਬ ਦੀ ਸੋਚ ਦੇ ਨਾਲ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਣਾ ਚਾਹੀਦਾ ਤੇ ਉਹਨਾਂ ਨੂੰ ਇਹੀ ਸੱਚੀ ਸ਼ਰਧਾਂਜਲੀ ਹੋਵੇਗੀ। ਸੋ ਸਾਡੇ ਚੈਨਲ ਵੱਲੋਂ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਕੋਟ-ਕੋਟ ਪ੍ਰਣਾਮ ਹੈ। ਸੋ ਸਾਥੀਓ, ਅੰਤ ਵਿੱਚ ਇੱਕ ਵਾਰ ਫੇਰ ਤੋਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।